ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ YouTube channel Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਇੱਕ ਤੁਹਾਨੂੰ ਦੂਜਾ ਸੂਆ ਦੋਸਤੋ ਸੂਈ ਝੋਟੀ ਦਿਖਾਉਣੀ ਆ। ਏਰੀਆ ਜਿਹੜਾ ਦੋਸਤੋ ਪਿੰਡ ਵਰਪਾਲ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਸਾਨੂੰ ਫਿਰੋਜ਼ਪੁਰ ਲੱਗਦਾ। ਮਖੂ ਤੋਂ ਦੋਸਤੋ ਮੱਲਾਂ ਵਾਲੇ ਰੋਡ ਆਉਂਦੇ ਸਮੇਂ ਇਹ ਪਿੰਡ ਦੋਸਤੋ ਆਉਂਦਾ, ਨਾਲ ਲੱਗਦਾ ਪਿੰਡ ਘੁੱਦੂ ਵਾਲਾ, ਝਾਮਕੇ ਹੈਗਾ ਦੋਸਤੋ, ਠੱਠਾ ਪਿੰਡ ਬਿਲਕੁਲ ਨਾਲ ਆ, ਲੌਕੇ ਵੀ ਬਿਲਕੁਲ ਇਸ ਦੇ ਨਾਲ ਲੱਗਦੇ ਆ ਜੀ। ਹੋਰ ਦੋਸਤੋ ਬੂਟੇ ਵਾਲਾ ਪਿੰਡ ਬਿਲਕੁਲ ਨਾਲ ਲੱਗਦਾ ਇਸ ਦੇ, ਮੱਲੂ ਵਾਲਾ ਵੀ ਬਿਲਕੁਲ ਨਾਲ ਨਜ਼ਦੀਕ ਲੱਗਦੇ ਪਿੰਡ ਹਨ। ਸੋ ਦੋਸਤੋ, ਇਹ ਝੋਟੀ ਦੀ ਗੱਲ ਕਰੀਏ ਤਾਂ ਦੂਜਾ ਸੂਆ ਸੂਈ ਆ, ਅੱਜ ਤਕਰੀਬਨ ਹਫ਼ਤਾ ਹੋ ਗਿਆ ਸੂਈ ਨੂੰ। ਦੁੱਧ 9 ਤੋਂ 10 ਲੀਟਰ ਦੋਸਤੋ ਬਿਲਕੁਲ ਤਿਆਰ ਹੈਗਾ। ਜਿਸ ਮੇਰੇ ਵੀਰ ਭਰਾ ਨੇ ਇਹ ਝੋਟੀ ਖਰੀਦਣੀ ਹੈ, ਆਪਦੀ ਦੋ ਡੰਗ ਦੀ ਤੁਸੀਂ ਤਸੱਲੀ ਕਰ ਸਕਦੇ ਹੋ ਇਸ ਦੇ ਥੱਲੇ ਮਿਲਕ ਚੋ ਕੇ। ਮਗਰ ਕੱਟਾ ਦੋਸਤੋ ਮੇਲ ਕਾਫ ਆ। ਬਾਕੀ ਕੱਦ ਕਾਠੀ ਦੀ ਝੋਟੀ ਸੋਹਣੀ ਹੈਗੀ ਆ, ਬਿਲਕੁਲ ਰਾਜੀ ਆ ਸਰੀਰ ਪੱਖੋਂ ਵੀ। ਹਵਾਨਾ ਦੋਸਤੋ ਵਧੀਆ ਹੈਗਾ, ਤਕਰੀਬਨ ਧਾਰ ਵੀ ਮੋਟੀ ਆ, ਚੰਗੀ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਸੋ ਵਧੀਆ ਚੁਆ ਲੱਗਾ ਝੋਟੀ ਦੇ। ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਹੋਵੇ, ਉਹ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਦੋਸਤੋ ਕਰ ਸਕਦੇ ਹੋ, ਝੋਟੀ ਖਰੀਦ ਸਕਦੇ ਹੋ। ਮੁੱਲ ਦੋਸਤੋ 65,000 ਰੁਪਈਆ ਇਸ ਦੀ ਜਿਹੜੀ ਡਿਮਾਂਡ ਆ, ਮੌਕੇ 'ਤੇ ਥੋੜ੍ਹੇ ਬਹੁਤੇ ਮਾਣ ਤਾਣ ਜ਼ਰੂਰ ਕੀਤੇ ਜਾਣਗੇ। ਸੋ ਆਪਦਾ ਜਿਹੜਾ ਤਸੱਲੀ ਹੈ ਦੋਸਤੋ, ਤੁਸੀਂ ਚੁਆਈ ਕਰਕੇ ਝੋਟੀ ਨੂੰ ਪਾਸ ਕਰਕੇ ਜ਼ਰੂਰ ਕਰਿਆ ਕਰੋ। ਵਾਰ-ਵਾਰ ਰਿਕੁਐਸਟ ਹੁੰਦੀ ਹੈ ਤੁਹਾਡੇ ਅੱਗੇ ਵੀ ਮੌਕੇ 'ਤੇ ਪਸ਼ੂ ਦੀ ਜਿਹੜੀ ਚੁਆਈ ਕਰਕੇ ਆ ਫਿਰ ਤਸੱਲੀ ਕਰਿਆ ਕਰੋ ਦੋਸਤੋ, ਲੈਣ ਦੇਣ ਦੀ ਗੱਲ ਫਿਰ ਕਰਿਆ ਕਰੋ। ਬਾਕੀ ਜਿਸ ਮੇਰੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ, ਉਹ ਮੌਕੇ 'ਤੇ ਪਹੁੰਚ ਕੇ, ਘਰੇ ਪਹੁੰਚ ਕੇ ਦੋਸਤੋ ਤਸੱਲੀ ਆਪਦੀ ਕਰਕੇ ਬਿਲਕੁਲ, ਜੇ ਪਸ਼ੂ ਸੂਇਆ ਨਹੀਂ ਗਾ ਉਹਨੂੰ ਚਿੱਪ ਕੇ, ਜੇ ਪਸ਼ੂ ਸੂਇਆ ਦੋਸਤੋ ਦੋ ਡੰਗ ਦੀ ਚੁਆਈ ਕਰਕੇ ਤਸੱਲੀ ਕਰਕੇ ਆਪਣੀ ਬਿਲਕੁਲ ਫੇਰ ਪਸ਼ੂ ਖਰੀਦਿਆ ਕਰੋ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।